ਪਰ ਗੱਲ ਤਾਂ ਇਹ ਹੈ ਵੀ ਆਹ ਦੋ ਚੀਜ਼ਾਂ ਇੰਨੀਆਂ ਮਹਿੰਗੀਆਂ ਆ ਗਈਆਂ।
ਜੀ ਆਪਾਂ ਨੂੰ ਤਾਂ ਤਾਂ ਪਤਾ ਹੋਵੇ ਜੇ ਆਪਾਂ ਨਾਲ ਹੁੰਦੇ। ਜੀ ਹੁਣੀ ਹੁਣੀ ਨਾ ਸੁਨਿਆਰ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਸੈੱਟ ਬਣ ਗਿਆ, ਤੁਸੀਂ ਜਾ ਕੇ ਲੈ ਆਉਂਦੇ।
ਸੈੱਟ ਤਾਂ ਮੈਂ ਫੜ ਲਿਆਉਣਾ, ਤੂੰ ਮੈਨੂੰ ਇਹ ਦੱਸ ਵੀ ਕੋਈ ਪੈਸਾ ਤਾਂ ਨਹੀਂ ਦੇਣਾ?
ਨਾ ਉਹਨੂੰ ਪੁੱਛੇ, ਤੂੰ ਆਪਦੇ ਘਰੇ ਚਾਹੇ 50,000 ਦਾ ਦਵਾ ਦੇ, ਨਾ ਪੇਕਿਆਂ ਨੂੰ ਲੁੱਟਣਾ।
ਮੰਮੀ, ਜੇ ਉਹਨੂੰ ਇੰਨੀ ਸਮਝ ਹੋਵੇ ਤਾਂ ਗੱਲਾਂ ਹੀ ਕਾਹਦੀਆਂ ਨੇ। ਹੁਣ ਤੱਕ ਉਹਨੇ ਆਪਣੇ ਨਾਲ ਧੱਕਾ ਹੀ ਕਰਿਆ ਆ, ਸਾਰੀਆਂ ਚੀਜ਼ਾਂ ਧੱਕੇ ਨਾਲ ਹੀ ਲਈਆਂ ਨੇ।
ਲੈ ਪੁੱਤ, ਆਪਦਾ ਸਾਂਭ ਲੈ, ਕੱਲ ਨੂੰ ਵੀ ਧਿਆਨ ਨਾਲ ਲੈ ਕੇ ਜਾਈ, ਇਕੱਠ ਬੱਠ 'ਚ ਪਤਾ ਨਹੀਂ ਲੱਗਦਾ ਹੁੰਦਾ।
ਹਾਏ ਹਾਏ, ਆ ਸੈੱਟ ਤਾਂ ਪਾਉਣਾ ਯਾਦ ਹੀ ਨਹੀਂ ਰਿਹਾ।
ਪਰ ਅੱਜ ਮੈਨੂੰ ਨਾ ਆ ਤੇਰੇ ਕੰਨੀ ਦੇਖ ਕੇ ਬਹੁਤ ਆਉਂਦਾ ਹੈ। ਕਹਿੰਦੇ ਹੁੰਦੇ ਨੇ ਘਰ ਦੇ ਵਿਆਹ 'ਚ ਹੀ ਸੈੱਟ ਸੁੱਟ ਪਾਇਆ ਜਾਂਦਾ, ਅੱਜ ਤੇਰੇ ਕੋਲ ਕੁਝ ਹੈ ਨਹੀਂ ਪਾਉਣ ਨੂੰ, ਆ ਦੂਜੇ ਹੀ ਪਾ ਲੈ। ਚੱਲ ਪੁੱਤ, ਧਿਆਨ ਨਾਲ ਜਾਇਓ ਹੁਣ।
ਠੀਕ ਹੈ ਮੰਮੀ, ਤੁਸੀਂ ਆ ਗੇਟ ਲਾ ਲਿਓ।
ਕੋਈ ਨਾ, ਲਾ ਲੂੰਗੀ। ਚੱਲ ਹੁਣ ਤਾਂ ਜਵਾਕਾਂ ਨੇ ਇੰਨਾ ਖਰਚਾ ਵੀ ਕੀਤਾ, ਆ ਵਿਆਹ ਨਾ ਜਿਹੜਾ ਸੁੱਖ ਸਾਂਦ ਨਾਲ ਨਿਬੜ ਜਾਵੇ। ਆ ਗਏ ਪੁੱਤ?
ਹਾਂਜੀ ਮੰਮੀ, ਆ ਗਏ।
ਚੱਲ ਵਧੀਆ ਹੋ ਗਿਆ, ਟਾਈਮ ਨਾਲ ਹੀ ਆ ਗਏ।
ਹੋਰ ਅਸੀਂ ਤਾਂ ਇਦੋਂ ਵੀ ਪਹਿਲਾਂ ਆ ਜਾਂਦੇ, ਉਹ ਤਾਂ ਫਿਰ ਭੂਆ ਜ਼ਿਆਦਾ ਜ਼ੋਰ ਪਾਉਣ ਲੱਗ ਗਈ, ਕਹਿੰਦੀ ਬਹਿ ਜਾਓ 10 ਮਿੰਟ, ਤਾਂ ਕਰਕੇ ਫਿਰ ਹੋਰ ਬਹਿ ਗਏ।
ਚੱਲ ਕੋਈ ਨਾ, ਇੰਨਾ ਕੁ ਟਾਈਮ ਤਾਂ ਲੱਗ ਹੀ ਜਾਂਦਾ।
ਹਾਂਜੀ।
ਪੁੱਤ, ਪਾਣੀ ਪੂਣੀ ਲਿਆਵਾਂ ਤੁਹਾਡੇ ਵਾਸਤੇ? ਜੇ ਚਾਹ ਕਹਿਣੀ ਹੋ ਤਾਂ ਮੈਂ ਚਾਹ ਬਣਾ ਦਿੰਨੀ ਆ।
ਨਾ ਮੰਮੀ, ਰਹਿਣ ਦੋ ਚਾਹ ਨੂੰ ਤਾਂ, ਚਾਹ ਤਾਂ ਫੇਰ ਪੀ ਲੈਣਾ ਆ ਕੇ ਮੈਂ। ਮੈਨੂੰ ਆਈ ਪਹਿਲਾਂ ਮੈਂ ਗੱਡੀ ਖੜਾਇਆ ਮਾਂ।
ਜੀ ਮੈਂ ਤਾਂ ਆਏ ਕਹਿਨੀ ਆ ਵੀ ਹੁਣ ਵਿਆਹ ਤੱਕ ਇੱਥੇ ਹੀ ਰੱਖੋ, ਰੋਜ਼ ਰੋਜ਼ ਲੈ ਕੇ ਆਉਂਦੇ ਹੋ, ਫਿਰ ਫੜਾ ਕੇ ਆਉਂਦੇ ਹੋ।
ਉਹ ਗੱਲ ਇਹ ਹੈ ਵੀ ਉਹਨੇ ਐ ਨਹੀਂ ਪਤਾ ਕਿਸੇ ਪਾਸੇ ਜਾਣਾ ਹੋਵੇ, ਜਾਗੋ ਤੇ ਤਾਂ ਹਜੇ ਆਪਾਂ ਨੇ ਪਰਸੋਂ ਨੂੰ ਜਾਣਾ ਹੈ। ਫਿਰ ਉਦੋਂ ਨੂੰ ਫੇਰ ਲੈ ਆਉਂਗਾ ਮੈਂ।
ਜੇ ਪੁੱਤ ਉਹਨੇ ਕਿਤੇ ਜਾਣਾ ਵੀ ਹੋਇਆ, ਅਗਲਾ ਫੋਨ ਕਰ ਲੂਗਾ ਵੀ ਭਾਈ ਮੈਂ ਜਾਣਾ ਹੈ।
ਕੋਈ ਨਹੀਂ, ਮੈਂ ਹੁਣ ਖੜਾਇਆ ਆਉਣਾ, ਮੈਂ ਫੇਰ ਲੈ ਆਉਂਗਾ ਉਹ ਤੋਂ।
ਚਲੋ ਦੇਖ ਲਓ।
ਹੋਰ ਅਗਲੇ ਦਾ ਵੀ ਦੇਖਣਾ ਹੈ।
ਹੋਰ ਪੁੱਤ, ਦਿਖਾਤਾ ਸੀ ਫਿਰ ਭੂਆ ਨੇ ਸਾਰੇ ਕੱਪੜਾ ਲੀੜਾ ਸਰੀਕੇ ਨੂੰ? ਹੋ ਗਈ ਬੱਲੇ ਬੱਲੇ ਭੂਆ ਦੀ।
ਦਿਖਾਉਣ ਦੀ ਤਾਂ ਤੁਹਾਨੂੰ ਮੈਂ ਕੀ ਦੱਸਾਂ ਮੰਮੀ, ਜਦੋਂ ਅਸੀਂ ਗਏ ਆ ਨਾ, ਭੂਆ ਨੇ ਤਾਂ ਸਾਡਾ ਸਾਰਾ ਸਮਾਨ ਇੱਕ ਕਮਰੇ 'ਚ ਰਖਾਤਾ, ਕੋਈ ਉਹਨੇ ਤਾਂ ਨਾਂ ਹੀ ਨਹੀਂ ਲਿਆ ਕਿਸੇ ਨੂੰ ਦਿਖਾਉਣ ਦਾ। ਪਹਿਲਾਂ ਤਾਂ ਮੈਨੂੰ ਐ ਹੋ ਗਿਆ ਵੀ ਚੱਲ ਚਾਹ ਪਾਣੀ ਪਿਲਾ ਕੇ ਫਿਰ ਉਹ ਆਪ ਹੀ ਸਾਰਾ ਕੁਝ ਦਿਖਾ ਦੂਗੀ ਵੀ ਭਾਈ ਮੇਰੇ ਪੇਕੇ ਆਹ ਕੁਝ ਲੈ ਕੇ ਆਏ ਨੇ। ਉਹਨੇ ਤਾਂ ਕੋਈ ਮੁੜ ਕੇ ਗੱਲ ਹੀ ਨਾ ਛੇੜੀ। ਜਦੋਂ ਮੈਂ ਉਹਨੂੰ ਕਹਾ ਤਾਂ ਮੈਨੂੰ ਅੱਗਿਓਂ ਕਹਿ ਦਿਆ ਕਰੇ ਵੀ ਤੈਨੂੰ ਕੀ ਕਾਹਲੀ ਐ, ਕੋਈ ਨਾ ਮੈਂ ਹਜੇ ਕੰਮ ਕਰ ਲਾਂ, ਫੇਰ ਦਿਖਾ ਦਿੰਨੀ ਆ।
ਨਾ ਉਦਣ ਦੀ ਤਾਂ ਕਹਿੰਦੀ ਸੀਗੀ ਵੀ ਕੱਪੜਾ ਲੀੜਾ ਵਧੀਆ ਦਿਓ, ਮੈਂ ਆਪਦੇ ਸਰੀਕੇ 'ਚ ਦਿਖਾਉਣਾ, ਫਿਰ ਹੁਣ ਦਿਖਾਇਆ ਕਿਉਂ ਨਾ? ਦਿਖਾ ਦਿੰਦੀ, ਹੁਣ ਕਿਉਂ ਲੁਕਾਉਂਦੀ ਐ ਸਰੀਕੇ ਤੋਂ? ਕਰੇ ਪੇਕਿਆਂ ਦਾ ਨਾਮ ਉੱਚਾ।
ਹੁਣ ਉਹ ਤਾਂ ਮੰਮੀ ਇਹਨੂੰ ਹੀ ਪਤਾ ਹੈ। ਜਦੋਂ ਇਹਨੇ ਮੈਨੂੰ ਕੋਈ ਰਾਹ ਨਾ ਦਿੱਤਾ, ਫਿਰ ਭਾਈ ਮੈਂ ਇਹਦੀ ਜਠਾਣੀ ਨੂੰ ਕਿਹਾ, ਇਹ ਤਾਂ ਉਹਦੇ ਆਖੇ ਵੀ ਨਾ ਲੱਗੀ। ਫਿਰ ਉਹਨੇ ਐਂ ਕੀਤਾ, ਆਪਦੀ ਨਣਦ ਨੂੰ ਕਿਹਾ, ਕਹਿੰਦੀ ਭਾਈ ਇਹ ਪੇਕਿਆਂ ਦਾ ਸਮਾਨ ਦਿਖਾਉਂਦੀ ਕਿਉਂ ਨਹੀਂ, ਉਹ ਵੀ ਅਗਲੇ ਜਾਣ ਤੋਂ ਖੜੇ ਨੇ। ਫਿਰ ਉਹਨੇ ਪਵਾਇਆ ਮੰਜਿਆਂ ਤੇ, ਫਿਰ ਸਾਰਿਆਂ ਨੂੰ ਬੁਲਾ ਕੇ ਦਿਖਾਇਆ।
ਨਾ ਸੈੱਟ ਸੁੱਟ ਵੀ ਦਿਖਾਤਾ ਸੀ ਕਿ ਕੱਲਾ ਕੱਪੜਾ ਲੀੜਾ ਹੀ ਦਿਖਾਇਆ?
ਲੈ ਮੰਮੀ, ਕੱਲਾ ਕੱਪੜਾ ਲੀੜਾ ਕਿਉਂ ਦਿਖਾਉਣਾ ਸੀ, ਸੈੱਟ ਵੀ ਦਿਖਾਇਆ ਹੈ। ਨਾਲੇ ਮੈਂ ਇਹ ਵੀ ਕਹਿਤਾ ਵੀ ਭਾਈ ਪੂਰੇ 4.25 ਤੋਲੇ ਦਾ ਹੈ।
ਚੱਲ ਆ ਵੀ ਵਧੀਆ ਕੀਤਾ ਤੈਂ ਜਿਹੜਾ ਉਹਨਾਂ ਨੂੰ ਦੱਸਤਾ।
ਨਾਲੇ ਮੈਂ ਸਾਰਿਆਂ 'ਚ ਆ ਵੀ ਦੱਸਤਾ ਵੀ ਭਾਈ ਅਸੀਂ ਕੁੜੀ ਨੂੰ ਚੂੜੇ ਤੇ ਕਲੀਰਿਆਂ ਦਾ 21,000 ਦਿੱਤਾ ਹੈ।
ਚੱਲ ਵਧੀਆ ਕੀਤਾ, ਹੁਣ ਤਾਂ ਪਤਾ ਲੱਗ ਗਿਆ ਸਰੀਕੇ ਨੂੰ ਵੀ ਇਹਦੇ ਭਤੀਜੇ ਨੇ ਇੰਨਾ ਕੁਝ ਕੀਤਾ। ਹੁਣ ਬੋਲਣ ਜੋਗੀ ਨਹੀਂ।
ਬੋਲਣ ਜੋਗੀ ਤਾਂ ਹੁਣ ਮੰਮੀ ਤਾਂ ਨਹੀਂ ਹੈਗੀ ਕਿ ਉਹ ਸਾਰਾ ਸਮਾਨ ਤਾਂ ਮੈਂ ਮੰਜੇ ਤੇ ਧਰਾ ਲਿਆ ਸੀਗਾ। ਜੇ ਕਿਤੇ ਕਮਰੇ 'ਚ ਬੰਦ ਰਹਿ ਜਾਂਦਾ ਫੇਰ ਇਹਦਾ ਪਤਾ ਨਹੀਂ ਸੀ ਵੀ ਪਿੱਛੋਂ ਕੀ ਦਿਖਾਉਂਦੀ ਕੀ ਕਹਿੰਦੀ।
ਕਹਿਣਾ ਕੀ ਹੈ, ਆਪਾਂ ਨੂੰ ਪਤਾ ਹੀ ਆ ਉਹਦਾ। ਉਹਨੇ ਤਾਂ ਐਂ ਕਹਿਣਾ ਸੀਗਾ ਵੀ ਭਾਈ ਦਿਖਾਵਾਂ ਕੀ, ਦਿਖਾਉਣ ਜੋਗਾ ਹੈ ਹੀ ਨਹੀਂ।
ਹਾਂਜੀ ਮੰਮੀ, ਆਈ ਹੋਣਾ ਸੀ। ਨਾਲੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦੀ ਆ, ਆਪਾਂ ਨੇ ਸੂਟਾਂ 'ਚ ਪਰਚੀਆਂ ਪਾਈਆਂ ਸੀ ਨਾ, ਮੈਨੂੰ ਭੂਆ ਕਹਿੰਦੀ ਤੁਸੀਂ ਪਰਚੀਆਂ ਕਾਹਤੋਂ ਪਾਈਆਂ ਨੇ? ਕਹਿੰਦੀ ਮੈਨੂੰ ਪਤਾ ਹੀ ਹੈ ਵੀ ਕਿਹਦਾ ਸੂਟ ਕਿਹੜਾ ਹੈ। ਕਹਿੰਦੀ ਮੈਂ ਆਈ ਫੜਾ ਦਿੰਦੀ ਅਗਲੇ ਨੂੰ, ਤੁਹਾਨੂੰ ਪਰਚੀਆਂ ਪਾਉਣ ਦੀ ਕੀ ਲੋੜ ਸੀ? ਇੱਕ ਤਾਂ ਮੰਮੀ ਉਹਦਾ ਕੰਮ ਸਖਾਲਾ ਕਰਤਾ ਵੀ ਚੱਲ ਭਾਈ ਪਰਚੀਆਂ ਦੇ ਹਿਸਾਬ ਨਾਲ ਸੂਟ ਫੜਾਈ ਜਾਊਗੀ, ਉੱਪਰ ਦੀ ਉਹ ਗੁੱਸੇ ਹੋ ਗਈ।
ਨਾ ਗੁੱਸੇ ਹੋਵੇ ਨਾ, ਤੈਨੂੰ ਉਹਦੀ ਵਿਚਲੀ ਗੱਲ ਦਾ ਨਹੀਂ ਪਤਾ, ਇਹ ਮੈਂ ਸਮਝ ਗਈ।
ਹੈ ਮੰਮੀ, ਵਿਚਲੀ ਗੱਲ? ਵਿਚਲੀ ਗੱਲ ਕਿਹੜੀ ਹੋਣੀ ਐ? ਸਾਰਿਆਂ ਦੇ ਸੂਟ ਤਾਂ ਉਹਨੇ ਆਪਦੀ ਪਸੰਦ ਦੇ ਲਏ ਨੇ।
ਤੁਹਾਡੇ ਤੋਂ ਤਾਂ ਉਹਨੇ ਵਧੀਆ ਸੂਟ ਧਰਾ ਲਏ ਵੀ ਮੇਰੀ ਜਠਾਣੀ ਨੂੰ ਵਧੀਆ ਲਾ ਦੇ, ਨੰਦ ਨੂੰ ਵਧੀਆ ਲਾ ਦੇ। ਤੈਨੂੰ ਕੀ ਪਤਾ ਘਰੇ ਜਾ ਕੇ ਉਹਦੀ ਨੀਤ ਫਿੱਟ ਗਈ ਵੀ ਮੈਂ ਇਹ ਸੂਟ ਰੱਖ ਲਾਂ, ਘਰੋਂ ਹਲਕੇ ਲਾ ਦਿਆਂ।
ਪਰ ਮੰਮੀ ਹੁਣ ਨਹੀਂ ਉਹ ਇਹ ਕੁਝ ਕਰ ਸਕਦੀ ਕਿ ਹੁਣ ਤਾਂ ਮੈਂ ਸਾਰਿਆਂ ਨੂੰ ਸੂਟ ਦਿਖਾਤੇ, ਨਾਲੇ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਕਿਹੜਾ ਸੂਟ ਕਿਹਨੂੰ ਆਇਆ।
ਚੱਲ ਤੂੰ ਇਹ ਤਾਂ ਛੱਡ, ਤੂੰ ਮੈਨੂੰ ਇੱਕ ਗੱਲ ਦੱਸ ਵੀ ਤੁਹਾਨੂੰ ਕੁਛ ਉਹਨੇ ਦੇ ਕੇ ਤੋਰਿਆ ਕਿ ਖਾਲੀ ਹੱਥ ਹੀ ਤੋਰਤਾ?
ਖਾਲੀ ਹੱਥ ਨਹੀਂ ਤੋਰਿਆ ਮੰਮੀ। ਇੱਕ ਤਾਂ ਸੂਟ ਮੈਨੂੰ ਲਾਤਾ, ਇੱਕ ਇਹਨਾਂ ਨੂੰ ਪੈਂਟ ਸ਼ਰਟ ਲਾਈ ਐ, ਤੁਹਾਨੂੰ ਦਿਖਾ ਦਿੰਨੀ ਆ। ਮੈਨੂੰ ਤਾਂ ਐਂ ਲੱਗਦਾ ਵੀ ਕਿਸੇ ਦੇ ਆਏ ਵੇ ਹੀ ਕੱਪੜੇ ਮੈਨੂੰ ਲਾਏ ਨੇ। ਆ ਇੱਕ ਡੱਬਾ ਦੇਤਾ, ਇਹ 'ਚ ਵੀ ਲੱਡੂ ਖੜਕਦੇ ਨੇ। ਆ ਦੇਖ ਲਓ ਕੱਪੜੇ ਕਿਹੇ ਜੇ ਲਾਏ ਨੇ, ਆ ਦੇਖ ਲਓ ਮੰਮੀ।
ਬੂ ਮੈਂ ਮਰ ਜਾ, ਨਹੀਂ ਆਪ ਤਾਂ ਇੰਨੇ ਇੰਨੇ ਮਹਿੰਗੇ ਲਗਾਈ ਐ, ਆ ਤੈਨੂੰ ਘਰੇ ਪਾਉਣ ਵਾਲਾ ਸੂਟ ਲੈ ਕੇ ਦੇਤਾ। ਦੱਸ ਇੱਕ ਸੂਟ ਦੇਣਾ ਸੀ, ਉਹ ਵੀ ਚੱਜ ਦਾ ਤਾਂ ਦੇ ਦਿੰਦੀ।
ਹਜੇ ਭੂਆ ਪਤਾ ਮੈਨੂੰ ਕੀ ਕਹਿੰਦੀ ਐ? ਮੈਨੂੰ ਕਹਿੰਦੀ ਤੂੰ ਸਮਾ ਕੇ ਪਾ ਲਈ, ਤੇਰੇ ਸਮਾਉਣ ਵਾਲਾ ਰੰਗ ਐ, ਕਹਿੰਦੀ ਬਹੁਤ ਸੋਹਣਾ ਲੱਗੂਗਾ। ਆ ਨਾਲ ਆ ਪੈਂਟ ਸ਼ਰਟ ਲਾਈ ਐ, ਇਹਦੇ ਚ ਆ 500 ਰੁਪਈਆ ਧਰਤਾ, ਨਾ ਇਹਨਾਂ ਨੂੰ ਕੋਈ ਬਨੈਣ ਨਾ ਰੁਮਾਲ, ਆਪ ਐ ਫੜਾਤਾ।
ਆ ਪੈਂਟ ਸ਼ਰਟ ਕਿਹੜਾ ਹੈਪੀ ਦੇ ਪਾਉਣ ਵਾਲੀ ਐ, ਇਹ ਵੀ ਪੇਟੀ ਚੋਂ ਹੀ ਚੱਕ ਕੇ ਲਾਤੀ ਤੇਰੇ ਸੂਟ ਨਾਲ।
ਮੈਂ ਤਾਂ ਮੰਮੀ ਲਿਆਉਂਦੀ ਨਹੀਂ ਸੀ ਕੱਪੜੇ, ਮੈਂ ਤਾਂ ਭੂਆ ਨੂੰ ਇਹ ਕਹਿਤਾ ਵੀ ਭੂਆ ਤੂੰ ਰੱਖ ਲੈ, ਤੇਰਾ ਡੰਗ ਸਰਜੂ ਕਿਤੇ। ਉਹਨੇ ਤਾਂ ਧੱਕੇ ਨਾਲ ਲਿਫਾਫੇ 'ਚ ਪਾ ਕੇ ਮੇਰੇ ਬੈਗ 'ਚ ਧਰਤੇ।
ਚੱਲ ਤੂੰ ਵੀ ਹੁਣ ਆਏ ਕਰੀ, ਜਿਹਦੇ ਕੋਠੀ ਝਾੜ ਲੈ ਕੇ ਆਊਗੀ ਨਾ, ਇਹੀ ਮੋੜਦੀ ਉਹਨੂੰ, ਕਿਤੇ ਹੋਰ ਪੈਸੇ ਲਾਉਣ ਲੱਗ ਜੇ, ਉਹੀ ਕੋਈ ਆਪਦਾ ਲੈ ਲਈ ਵਧੀਆ ਜਿਹਾ।
ਨਾ ਮੰਮੀ, ਹੁਣ ਨਹੀਂ ਸਾਡੇ 'ਚ ਗੁੰਜਾਇਸ਼ ਹੈਗੀ ਹੋਰ ਪੈਸੇ ਲਾਉਣ ਦੀ, ਹੁਣ ਤਾਂ ਮੈਂ ਘਰੋਂ ਹੀ ਸਾਰੂੰਗੀ। ਕਿਉਂ ਬਥੇਰੇ ਲਾਤੇ, ਨਾਲੇ ਹਜੇ 2 ਦਿਨ ਹੋਰ ਲੱਗਣੇ ਨੇ। ਹੁਣ ਤਾਂ ਮੈਂ ਭੂਆ ਨੂੰ ਕੋਠੀ ਝਾੜ ਲੈ ਕੇ ਆਈ ਨੂੰ ਘਰੋਂ ਹੀ ਸੂਟ ਦਊਂਗੀ।
ਹੋਰ ਪੁੱਤ, ਹਜੇ ਤਾਂ ਤੁਹਾਡੇ ਸਾਰੇ ਸ਼ਗਨ ਵਿਹਾਰ ਕਰਨ ਵਾਲੇ ਪਏ ਨੇ, ਉੱਥੇ ਵੀ ਲੱਗੋ ਲੱਗ ਗਿਆ ਪੈਸੇ ਦੀ।
ਹੋਰ ਮੰਮੀ, ਨਾਲੇ ਇਹਦਾ ਕੀ ਪਤਾ ਹੈ, ਜਿੱਥੇ 100 ਦਾ ਵਿਹਾਰ ਬਣਦਾ ਹੋਵੇ ਉੱਥੇ 500 ਦਾ ਕਰਾਵੇ। ਕਿਉਂ ਇਹ ਹੈ ਲਾਲਚਣ ਹੈ। ਨਾਲੇ ਇਹਨੂੰ ਆਏ ਹੋਊਗਾ ਵੀ ਸਾਰੇ ਮੇਰੇ ਸਰੀਕੇ ਵਾਲੇ ਖੜੇ ਨੇ, ਮੇਰੀ ਟੌਰ ਬਣੂਗੀ ਵੀ ਮੇਰੇ ਪੇਕੇ ਇੰਨਾ ਸ਼ਗਨ ਪਾਉਂਦੇ ਨੇ।
ਦੇਖ ਪੁੱਤ, ਜਿਹੜਾ ਜ਼ਰੂਰੀ ਕੰਮ ਸੀ ਨਾ ਤੁਹਾਡਾ, ਉਹ ਤਾਂ ਗਿਆ ਨਿਬੜ। ਹੁਣ ਆਪਦਾ ਸੰਭਲ ਕੇ ਚੱਲਿਓ, ਕਿਤੇ ਉਹੀ ਨਾ ਲਟਾ ਹੋਈ ਜਾਇਓ।
ਨਾ ਮੰਮੀ, ਹੁਣ ਤਾਂ ਅਸੀਂ ਆਪਦਾ ਸੰਭਲ ਕੇ ਹੀ ਚੱਲਾਂਗੇ। ਨਾਲੇ ਮੰਮੀ ਸਾਨੂੰ ਹੁਣ ਨਾ ਜਾਗੋ ਵਾਲੇ ਦਿਨ ਵੀ ਤੇ ਵਿਆਹ ਵਾਲੇ ਦਿਨ ਵੀ ਸਦੇਹਾ ਹੀ ਜਾਣਾ ਪਊ।
ਚੱਲ ਕੋਈ ਨਾ ਪੁੱਤ, ਜਿੰਨੇ ਮਰਜ਼ੀ ਸਦੇਹਾ ਵਗ ਜਾਓ, ਮੈਂ ਘਰੇ ਹੀ ਆ। ਮੈਂ ਤਾਂ ਹੁਣ ਤੁਹਾਡੇ ਵਿਆਹ ਦਾ ਨਿਮੇੜ ਕੇ ਫੇਰ ਹੀ ਜਾਊਂਗੀ।
ਠੀਕ ਹੈ ਮੰਮੀ। ਲੋ ਹੁਣ ਮੰਮੀ ਮੈਂ ਸਮਾਨ ਅੰਦਰ ਧਰਦਾ, ਬਾਕੀ ਗੱਲਾਂ ਆਪਾਂ ਫੇਰ ਕਰਾਂਗੇ।
ਚੱਲ ਠੀਕ ਹੈ ਪੁੱਤ।
ਹੋਰ ਨਾਲੇ ਕੱਪੜੇ ਜੇ ਬਦਲ ਲਵਾਂ।
ਹਾਂ, ਮੈਨੂੰ ਪਹਿਲਾਂ ਪਾਣੀ ਦੀ ਘੁੱਟ ਲਿਆ ਦੀ ਪੁੱਤ।
ਲਿਆ ਦਿੰਨੀ ਆ ਜੀ, ਆ ਧਰ ਦਵਾਂ ਪਹਿਲਾਂ ਅੰਦਰ ਸਮਾਨ।
ਰੱਖਿਆ।
ਹਾਂ। ਸੱਚ ਮੰਮੀ, ਮੈਂ ਤਾਂ ਤੁਹਾਨੂੰ ਸੂਟ ਦਿਖਾਉਣਾ ਭੁੱਲ ਗਈ ਜਿਹੜਾ ਵਿਆਹ 'ਚ ਪਾ ਕੇ ਜਾਣਾ ਹੈ। ਅੱਜ ਲੈ ਕੇ ਆਈ ਆਂ ਆਉਂਦੀ ਆਉਂਦੀ ਫੜ ਕੇ।
ਚੱਲ ਹੁਣ ਲਿਆ ਕੇ ਦਿਖਾ ਦੇ।
ਬਸ ਆ ਚਾਹ ਪੀ ਲਾ। ਲਿਆਉਣੀ ਆ ਮੰਮੀ।
ਲਿਆ ਪੁੱਤ।
ਮੰਮੀ, ਆਹ ਸੂਟ ਸਵਾਇਆ ਮੈਂ ਵਿਆਹ ਵਾਸਤੇ, ਅੱਜ ਅਸੀਂ ਨਾ ਆਉਂਦੇ ਆਉਂਦੇ ਹੀ ਫੜ ਕੇ ਲਿਆਏ ਆ। ਜਾਗੋ ਵਾਲਾ ਤਾਂ ਮੈਂ ਤੁਹਾਨੂੰ ਕੱਲ ਦਿਖਾਤਾ ਸੀਗਾ, ਇਹ ਕੱਲ ਮਿਲਿਆ ਨਹੀਂ ਸੀ, ਇਹ ਅੱਜ ਲੈ ਕੇ ਆਏ ਆ।
ਬਹੁਤ ਸੋਹਣਾ ਪੁੱਤ, ਨਾਲੇ ਵਿਆਹ ਸ਼ਾਦੀਆਂ 'ਚ ਤਾਂ ਇਹੋ ਜਿਹੇ ਸੋਹਣੇ ਲੱਗਦੇ ਨੇ। ਕੀ ਸੀਗਾ ਜੇ ਇੱਕ ਸੂਟ ਤੇਰੀ ਭੂਆ ਤੈਨੂੰ ਕੋਈ ਇਹੋ ਜਿਹਾ ਵਧੀਆ ਲੈ ਦਿੰਦੀ।
ਉਹੀ ਤਾਂ ਗੱਲ ਹੈ ਮੰਮੀ, ਜੇ ਉਹ ਲੈ ਦਿੰਦੀ ਫਿਰ ਮੈਂ ਉਹੀ ਪਾ ਲੈਂਦੀ, ਉਸੇ ਨਾਲ ਹੀ ਵਿਆਹ ਦੇਖ ਲੈਂਦੀ, ਮੈਂ ਕਾਹਨੂੰ ਪੈਸੇ ਲਾਉਂਦੀ।
ਚੱਲ ਪੁੱਤ ਕੋਈ ਨਾ, ਉਹਦੀ ਨੀਤ ਦਾ ਤਾਂ ਆਪਾਂ ਨੂੰ ਪਤਾ ਹੀ ਹੈ। ਆ ਸੂਟ ਤੇਰਾ ਬਥੇਰਾ ਸੋਹਣਾ ਹੈ, ਮੌਜ ਨਾਲ ਪਾ ਕੇ ਵਿਆਹ ਦੇਖੀ। ਨਾਲੇ ਪੁੱਤ, ਆਹ ਮਹਿੰਦੀ ਤੇਰੇ ਜਾਂਦੀ ਹੋਈ ਦੇ ਤਾਂ ਲੱਗੀ ਨਹੀਂ ਸੀ, ਮੈਂ ਤੈਨੂੰ ਪਹਿਲਾਂ ਵੀ ਪੁੱਛਦੀ ਪੁੱਛਦੀ ਰਹਿ ਗਈ, ਇਹ ਤੂੰ ਕਿੱਥੋਂ ਲਵਾਈ?
ਇਹ ਤਾਂ ਮੰਮੀ ਉੱਥੇ ਭੂਆ ਦੀ ਨਾ ਨਣਦ ਦੀਆਂ ਕੁੜੀਆਂ ਲਾ ਰਹੀਆਂ ਸੀ ਆਪਦੇ ਮਹਿੰਦੀ, ਉਹ ਮੈਨੂੰ ਕਹਿਣ ਲੱਗ ਗਈਆਂ ਵੀ ਭਾਬੀ ਲੈ ਤੇਰੇ ਵੀ ਲਾ ਦਿੰਨੇ ਆ। ਫਿਰ ਮੈਂ ਕਿਹਾ ਚੱਲ ਲਾ ਦੋ, ਉਹਨਾਂ ਤੋਂ ਲਵਾ ਲਿਆਈ।
ਚੱਲ ਪੁੱਤ ਕੋਈ ਨਾ, ਕੱਲ ਨੂੰ ਵੀ ਲਵਾਉਣੀ ਸੀਗੀ, ਚੱਲ ਅੱਜ ਲਵਾ ਲਈ ਤਾਂ ਕੀ ਹੋ ਗਿਆ ਹਨਾ। ਚੱਲ ਹੁਣ ਤੂੰ ਪਾਣੀ ਪੂਣੀ ਵਾਲਾ ਨਾ ਬਾਹਲਾ ਕੰਮ ਕਰੀ, ਉਹ ਮੈਂ ਆਪੇ ਹੀ ਕਰ ਲੂੰਗੀ।
ਹਾਂਜੀ ਮੰਮੀ, ਹੁਣ ਇੱਕ ਦਿਨ ਚ ਤਾਂ ਕੀ ਉਤਰੂਗੀ, ਪਰਸੋਂ ਤਾਂ ਅਸੀਂ ਜਾਣਾ ਹੀ ਹੈ। ਨਾਲੇ ਮੰਮੀ ਤੁਸੀਂ ਅੱਜ ਰਣਜੀਤ ਆਂਟੀ ਨੂੰ ਬੁਲਾ ਲਿਆ ਸੀਗਾ? ਮੈਂ ਤੁਹਾਨੂੰ ਕਹਿ ਕੇ ਗਈ ਸੀ ਵੀ ਤੁਸੀਂ ਉਹਨਾਂ ਨੂੰ ਬੁਲਾ ਲਿਓ ਵੀ ਚੱਲ ਤੁਹਾਡਾ ਟਾਈਮ ਪਾਸ ਹੋ ਜਾਊਗਾ।
ਮੈਂ ਤਾਂ ਪੁੱਤ ਬੁਲਾਇਆ ਨਹੀਂ, ਮੈਨੂੰ ਆਏ ਸੀ ਵੀ ਅੱਜ ਤਾਂ ਤੁਸੀਂ ਛੇਤੀ ਮੁੜ ਆਉਂਗੇ, ਮੈਂ ਉਹਨੂੰ ਜਾਗੋ ਵਾਲੇ ਦਿਨ ਬੁਲਾ ਲੂੰਗੀ, ਉਹਦੇ ਫਿਰ ਤੁਸੀਂ ਰਾਤ ਨੂੰ ਆਉਂਗੇ, ਉਹਨੂੰ ਫਿਰ ਮੈਂ ਇੱਧਰ ਹੀ ਰੱਖ ਲੂੰਗੀ ਰਾਤ ਨੂੰ।
ਹਾਂ, ਇਹ ਵੀ ਠੀਕ ਹੈ।
ਜਦੋਂ ਹੈਪੀ ਆਇਆ ਉਦੋਂ ਛੱਡ ਆਊਗਾ।
ਹਾਂਜੀ, ਇਹ ਤਾਂ ਹੈਗਾ।
ਚੱਲ ਪੁੱਤ, ਮੈਨੂੰ ਤੁਸੀਂ ਐਂ ਦੱਸੋ ਵੀ ਤੁਸੀਂ ਹੁਣ ਵਿਆਹ ਵਾਲੇ ਦਿਨ ਭੂਆ ਦੇ ਪਿੰਡ ਹੀ ਜਾਓਗੇ ਕਿ ਸਿੱਧੇ ਪੈਲਸ 'ਚ ਹੀ ਜਾਓਗੇ?
ਪਿੰਡ ਦਾ ਮੰਮੀ ਜਾ ਕੇ ਕੀ ਕਰਨਾ ਹੈ? ਹੁਣ ਸਾਰੇ ਕਾਰ ਵਿਹਾਰ ਤਾਂ ਜਾਗੋ ਵਾਲੇ ਦਿਨ ਨਿਬੜ ਜਾਣਗੇ। ਅੱਗੇ ਤਾਂ ਐ ਹੁੰਦਾ ਸੀ ਵੀ ਵਿਆਹ ਵਾਲੇ ਦਿਨ ਹੀ ਹੁੰਦੀ ਸੀ ਨਹਾਈ ਧੋਈ ਦਾ, ਚੂੜੇ ਦਾ, ਹੁਣ ਇਹ ਸਾਰੇ ਕਾਰ ਵਿਹਾਰ ਤਾਂ ਅਗਲਾ ਜਾਗੋ ਵਾਲੇ ਦਿਨ ਕਰਨ ਲੱਗ ਗਿਆ। ਫੇਰ ਤਾਂ ਹੁਣ ਸਿੱਧੇ ਪੈਲਸ 'ਚ ਹੀ ਜਾਵਾਂਗੇ, ਘਰੇ ਜਾ ਕੇ ਕੀ ਕਰਨਾ ਹੈ?
ਹਾਂ, ਇਹ ਵੀ ਪੁੱਤ ਗੱਲ ਤੇਰੀ ਠੀਕ ਹੈ, ਸਾਰੇ ਰਿਸ਼ਤੇਦਾਰ ਤਾਂ ਉੱਥੇ ਹੀ ਹੁੰਦੇ ਨੇ, ਅੱਜ ਕੱਲ ਘਰੇ ਨਹੀਂ ਕੋਈ ਆਉਂਦਾ, ਸਾਰੇ ਉੱਥੇ ਹੀ ਇਕੱਠੇ ਹੋਈ ਜਾਂਦੇ ਨੇ।
ਹਾਂਜੀ, ਬਸ ਇਹ ਹੈ ਮੰਮੀ ਵੀ ਸਾਨੂੰ ਵਿਆਹ ਵਾਲੇ ਦਿਨ ਨਾ ਥੋੜਾ ਜਿਹਾ ਘਰੋਂ ਛੇਤੀ ਨਿਕਲਣਾ ਪਊਗਾ, ਕਿਉਂ ਭੂਆ ਨੇ ਕਿਹਾ ਹੈ ਵੀ ਮਾਮੇ ਦੀ ਜਗ੍ਹਾ ਤੇ ਮਾਮੇ ਦੇ ਮੁੰਡੇ ਦੀ ਮਿਲਣੀ ਕਰਾਉਣੀ ਹੈ।
ਫੇਰ ਤਾਂ ਪੁੱਤ ਤੁਹਾਡਾ ਬਰਾਤ ਤੋਂ ਪਹਿਲਾਂ ਪਹੁੰਚਣਾ ਜ਼ਰੂਰੀ ਹੈ, ਕਿਤੇ ਤੁਸੀਂ ਇੱਥੇ ਲੇਟ ਹੋ ਜਾਓ, ਉਹ ਉੱਥੇ ਤੁਹਾਨੂੰ ਉਡੀਕੀ ਜਾਣ।
ਨਾ ਨਾ ਮੰਮੀ, ਲੇਟ ਨਹੀਂ ਹੁੰਦੇ, ਅਸੀਂ ਛੇਤੀ ਹੀ ਜਾਵਾਂਗੇ।
ਆ ਜਾਓ ਆ ਜਾਓ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੈਂ ਤਾਂ ਤੁਹਾਨੂੰ ਉਡੀਕਦੀ ਸੀ ਬੈਠੀ, ਅੱਜ ਤਾਂ ਜਵਾਕ ਸਵੇਰ ਦੇ ਗਏ ਵੇ ਨੇ, ਮੈਂ ਤਾਂ ਹੀ ਤਾਂ ਤੁਹਾਨੂੰ ਫੋਨ ਕਰਕੇ ਬੁਲਾਇਆ ਵੀ ਚੱਲ ਕੱਲੀ ਨਾਲੋਂ ਮੇਰਾ ਵੀ ਟਾਈਮ ਪਾਸ ਹੋ ਜਾਊਗਾ। ਹੋਰ ਦੱਸੋ ਭੈਣ ਜੀ, ਘਰੇ ਸਭ ਠੀਕ ਠਾਕ ਹੈ?
ਹਾਂ ਭੈਣ ਜੀ, ਸਭ ਠੀਕ ਠਾਕ ਹੈ, ਤੁਸੀਂ ਸੁਣਾਓ ਆਪਦੀ।
ਵਧੀਆ ਹੈ ਭੈਣ ਜੀ, ਜਿਹੜਾ ਟਾਈਮ ਲੰਘੀ ਜਾਂਦਾ ਆ। ਹੁਣ ਜਵਾਕਾਂ ਨੇ ਬੁਲਾ ਲਿਆ ਵੀ ਆ ਸਾਡਾ ਆ ਕੇ ਮੰਮੀ ਘਰ ਸਾਂਭ ਲਾ, ਅਸੀਂ ਵਿਆਹ ਜਾਣਾ ਹੈ। ਹੁਣ ਕਈ ਦਿਨਾਂ ਦੀ ਇੱਥੇ ਆਈ ਵੀ ਆ।
ਚਲੋ ਵਧੀਆ ਭੈਣ ਜੀ, ਤੁਹਾਡਾ ਤਾਂ ਪਿੱਛੇ ਸਰਦਾ ਹੈ, ਤੁਸੀਂ ਤਾਂ ਜਿੰਨੇ ਦਿਨ ਮਰਜ਼ੀ ਲਾ ਜਾਓ ਇੱਥੇ। ਤੁਹਾਡੇ ਸਿਰ ਤੇ ਨਾਲੇ ਜਵਾਕਾਂ ਨੂੰ ਕੋਈ ਫਿਕਰ ਨਹੀਂ, ਨਾਲੇ ਉਹ ਵਿਆਹ ਦੇਖ ਲੈਣਗੇ ਆਰਾਮ ਨਾਲ।
ਇਹ ਤਾਂ ਹੈਗਾ ਭੈਣ ਜੀ, ਅੱਜ ਕੱਲ ਟਾਈਮ ਮਾੜੇ ਨੇ, ਘਰ ਵੀ ਨਹੀਂ ਸੁੰਨੇ ਛੱਡੇ ਜਾਂਦੇ।
ਹਾਂ ਭੈਣ ਜੀ, ਇਹ ਤਾਂ ਹੈ। ਨਾਲੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਮੈਨੂੰ ਇੱਕ ਦਿਨ ਇੰਦਰਜੀਤ ਮਿਲੀ ਸੀ, ਉਹ ਤਾਂ ਕੁਝ ਹੋਰ ਹੀ ਗੱਲਾਂ ਜਿਹੀਆਂ ਕਰਦੀ ਸੀ। ਜੀ ਤਾਂ ਮੇਰਾ ਉਦੋਂ ਦਾ ਹੀ ਕਰਦਾ ਸੀਗਾ ਵੀ ਮੈਂ ਜਵਾਕਾਂ ਕੋਲੇ ਜਾ ਕੇ ਆਵਾਂ, ਪਰ ਆ ਗੋਡੇ ਜੇ ਦੁਖਣ ਕਰਕੇ ਨਾ ਮੈਥੋਂ ਗੇੜਾ ਹੀ ਨਹੀਂ ਵੱਜਿਆ।
ਚਲ ਉਹ ਤਾਂ ਠੀਕ ਹੈ ਭੈਣ ਜੀ, ਪਰ ਮੈਨੂੰ ਇਹ ਦੱਸੋ ਵੀ ਇੰਦਰਜੀਤ ਤੁਹਾਡੇ ਨਾਲ ਕੀ ਗੱਲਾਂ ਕਰਦੀ ਸੀ?
ਉਹ ਤਾਂ ਆਹੀ ਕਹਿੰਦੀ ਸੀ ਨਾਨਕਸ਼ੱਕ ਬਾਰੇ ਕਿ ਨਾਨਕਸ਼ੱਕ ਮੈਂ ਦੁਬਾਰੇ ਭਰਾਉਂਗੀ। ਮੈਂ ਤਾਂ ਸੁਣ ਕੇ ਹੈਰਾਨ ਰਹਿ ਗਈ। ਮੈਂ ਵੀ ਉਹਨੂੰ ਬਥੇਰਾ ਕਿਹਾ ਕਿ ਨਾਨਕਸ਼ੱਕ ਤਾਂ ਉਹਨਾਂ ਦੀ ਭਰੀ ਹੋਈ ਹੈ, ਦੁਬਾਰੇ ਦੁਬਾਰੇ ਨਾਨਕਸ਼ੱਕ ਭਰਨ ਦਾ ਤਾਂ ਕੋਈ ਹੱਕ ਹੀ ਨਹੀਂ ਬਣਦਾ। ਪਰ ਉਹ ਕਿੱਥੇ ਸੁਣਦੀ ਹੈ, ਉਹ ਤਾਂ ਜਮੀ ਟੱਸ ਤੋਂ ਮੱਸ ਨਹੀਂ ਹੋਈ।
ਇਹ ਤਾਂ ਤੂੰ ਪੁੱਛਣਾ ਭੈਣ ਜੀ, ਉਹਨੇ ਤਾਂ ਜਵਾਕਾਂ ਨੂੰ ਇੰਨਾ ਦੁਖੀ ਕਰਿਆ ਨਾ, ਕੋਈ ਦੁਸ਼ਮਣ ਵੀ ਨਹੀਂ ਕਰਦਾ, ਧੱਕੇ ਨਾਲ ਨਾਨਕ ਛੱਕ ਭਰਾਈ ਐ। ਇਹ ਤਾਂ ਭੈਣ ਜੀ ਮੈਂ ਹੀ ਜਾਣਦੀ ਆ ਵੀ ਜਵਾਕਾਂ ਤੇ ਕਿੰਨਾ ਲੋਡ ਪਿਆ ਵਿਆ ਸੀ, ਉਹਨਾਂ ਨੇ ਕਿਵੇਂ ਆ ਸਾਰਾ ਕੁਝ ਕੀਤਾ।
ਨਾ ਭੈਣ ਜੀ, ਜਿਵੇਂ ਉਹ ਕਹਿੰਦੀ ਸੀ ਵਧੀਆ ਕੱਪੜਾ ਲਵਾਂਗੀ, ਵਧੀਆ ਸਿਉਣਾ ਪਵਾਉਂਗੀ, ਫਿਰ ਇਹਨਾਂ ਨੇ ਸਾਰਾ ਕੁਝ ਉਵੇਂ ਹੀ ਕੀਤਾ?
ਹੋਰ ਭੈਣ ਜੀ, ਕਰਦੇ ਕੀ ਫਿਰ, ਕਰਨਾ ਹੀ ਪਿਆ, ਉਹ ਵੀ ਮਜਬੂਰ ਸੀ। ਭੈਣ ਜੀ, ਹਜੇ ਭੂਆ ਦੇ ਨਾਂ ਜ਼ਮੀਨ ਬੋਲਦੀ ਐ, ਇਹਨਾਂ ਦੇ ਹੱਥ ਪੱਲੇ ਹੈ ਨਹੀਂ ਕੁਛ, ਤਾਂ ਇੰਨੇ ਔਖੇ ਹੋ ਕੇ ਨਾਨਕ ਛੱਕ ਭਰੀ ਐ।
ਇਹ ਤਾਂ ਭੈਣ ਜੀ ਮੈਨੂੰ ਪਹਿਲਾਂ ਹੀ ਪਤਾ ਹੈ ਕਿ ਜ਼ਮੀਨ ਉਹਦੇ ਨਾਂ ਹੀ ਹੈ। ਮੈਂ ਇਹ ਗੱਲਾਂ ਉਹਦੇ ਕੋਲੇ ਛੇੜੀਆਂ ਸੀਗੀਆਂ। ਮੈਂ ਉਹਨੂੰ ਕਿਹਾ ਸੀਗਾ ਵੀ ਆਪਦੇ ਜਿਉਂਦੇ ਜੀ ਜਵਾਕਾਂ ਦੇ ਨਾਂ ਲਵਾ ਦੇ, ਮਗਰੋਂ ਕਿਸੇ ਦਾ ਕੀ ਪਤਾ ਹੁੰਦਾ ਹੈ। ਉਹਨੇ ਤਾਂ ਮੇਰੀ ਕੋਈ ਗੱਲ ਗੌਲੀ ਨਹੀਂ ਹੈਗੀ, ਉਹ ਤਾਂ ਕਹਿੰਦੀ ਇਹ ਤਾਂ ਬਾਅਦ 'ਚ ਹੀ ਪਤਾ ਲੱਗੂ।
ਅੱਛਾ ਭੈਣ ਜੀ, ਹਜੇ ਵੀ ਉਹ ਇਹੋ ਜਿਹੀਆਂ ਗੱਲਾਂ ਕਰਦੀ ਐ? ਜਵਾਕ ਤਾਂ ਉਹਦੇ ਪਿੱਛੇ ਕੀ ਕੁਛ ਕਰ ਰਹੇ ਨੇ।
ਉਹਨੂੰ ਨੀ ਭੈਣ ਜੀ ਕਿਸੇ ਦੀ ਕੋਈ ਕਦਰ ਕੁਦਰ ਹੈਗੀ। ਜੇ ਸੱਚ ਪੁੱਛੋ ਤਾਂ ਮੈਨੂੰ ਤਾਂ ਇਹੀ ਲੱਗਿਆ ਕਿ ਉਹਦਾ ਜ਼ਮੀਨ ਦੇਣ ਦਾ ਕੋਈ ਇਰਾਦਾ ਨਹੀਂ ਹੈਗਾ। ਭੈਣ ਜੀ, ਮੈਂ ਤਾਂ ਤੁਹਾਨੂੰ ਆਹੀ ਕਹਿਣੀ ਆ, ਜਦੋਂ ਵਿਆਹ ਦਾ ਨਿਬੜ ਗਿਆ, ਜ਼ਮੀਨ ਦਾ ਵੀ ਨਾਲ ਦੀ ਨਾਲ ਨਿਬੇੜ ਹੀ ਦਿਓ।
ਹਾਂ ਹਾਂ ਭੈਣ ਜੀ, ਮੈਂ ਤਾਂ ਜਵਾਕਾਂ ਨੂੰ ਪਹਿਲਾਂ ਹੀ ਕਹਿ ਰੱਖਿਆ ਆ। ਤੁਹਾਡੀਆਂ ਗੱਲਾਂ ਸੁਣ ਕੇ ਤਾਂ ਮੈਨੂੰ ਹੋਰ ਵੀ ਟੈਨਸ਼ਨ ਹੋ ਗਈ। ਜਦੋਂ ਆ ਵਿਆਹ ਦਾ ਨਿਬੜ ਗਿਆ ਨਾ, ਮੈਂ ਤਾਂ ਇਹਨਾਂ ਨੂੰ ਕਹੂੰਗੀ ਵੀ ਸਪੈਸ਼ਲ ਜਾ ਕੇ ਆਓ ਤੇਰੀ ਭੂਆ ਕੋਲ, ਵੀ ਭੂਆ ਖੜੀ ਹੋ, ਸਾਡੇ ਨਾਲ ਜ਼ਮੀਨ ਕਰਾ।
ਹੋਰ ਹੁਣ ਇੰਨਾ ਤਾਂ ਇਹ ਕਰਕੇ ਆਏ ਨੇ, ਹੁਣ ਇਹ ਸਾਰਿਆਂ ਨੂੰ ਦਿਖਦਾ ਹੈ। ਜੇ ਕਿਤੇ ਟਾਈਮ ਪਾਤਾ, ਇਹਦਾ ਇਹ ਨਹੀਂ ਪਤਾ ਕੋਈ ਹੋਰ ਫਾਨਾ ਲਾ ਕੇ ਬਹਿ ਜੇ।
ਨਾ ਨਾ, ਟਾਈਮ ਕਾਹਨੂੰ ਪਾਉਣਾ ਹੈ? ਅੱਜ ਤਾਂ ਇਹ ਆਉਣਗੇ ਲੇਟ, ਜਾਗੋ ਤੇ ਗਏ ਵੇ ਨੇ। ਹੁਣ ਇਹਨਾਂ ਨੂੰ ਵਿਆਹ ਵੂਹ ਦਾ ਨਿਮੇੜ ਹੀ ਲੈਣ ਦੇ, ਬਾਅਦ ਚ ਹੀ ਕਹੂੰਗੀ ਇਹਨਾਂ ਨੂੰ। ਜੇ ਭੈਣ ਜੀ ਮੈਂ ਤੁਹਾਡੇ ਵਾਲੀ ਕੋਈ ਗੱਲ ਦੱਸਤੀ, ਜਵਾਕਾਂ ਤੇ ਟੈਨਸ਼ਨ ਪੈ ਜੂਗੀ, ਇਹਨਾਂ ਨੂੰ ਵਿਆਹ ਵੀ ਨਹੀਂ ਚੰਗਾ ਲੱਗਣਾ।
ਹਾਂ ਭੈਣ ਜੀ, ਗੱਲ ਤਾਂ ਤੁਹਾਡੀ ਠੀਕ ਹੈ, ਵਿਆਹ ਹੋ ਹੀ ਜਾਣ ਦਿਓ, ਫੇਰ ਹੀ ਤੁਸੀਂ ਕਰਿਓ ਗੱਲ।
ਚੱਲ ਭੈਣ ਜੀ, ਇਹ ਤਾਂ ਹੁਣ ਨਿਬੜ ਹੀ ਜਾਣਾ, ਅੱਜ ਜਾਗੋ ਦਾ ਨਿਬੜ ਜੂ, ਕੱਲ ਨੂੰ ਵਿਆਹ ਦਾ। ਨਾਲੇ ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਵੀ ਅੱਜ ਤੁਸੀਂ ਮੇਰੇ ਕੋਲੇ ਰਹੋ ਰਾਤ ਤੱਕ, ਜਿੰਨਾ ਚਿਰ ਹੈਪੀ ਹੋਰੀ ਨਹੀਂ ਆਉਂਦੇ। ਜਦੋਂ ਹੈਪੀ ਆ ਗਿਆ ਨਾ, ਤੁਹਾਨੂੰ ਆਪੇ ਹੀ ਛੱਡਿਆਊਗਾ।
ਕੋਈ ਨਾ ਭੈਣ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਇੱਥੇ ਹੀ ਆ ਜਿੰਨਾ ਚਿਰ ਇਹ ਆਉਂਦੇ ਨਹੀਂ, ਮੈਂ ਘਰੇ ਫੋਨ ਕਰ ਦੂੰਗੀ।
ਚਲੋ ਠੀਕ ਹੈ ਭੈਣ ਜੀ, ਆ ਜਾਓ ਹੁਣ ਆਪਾਂ ਅੰਦਰ ਚੱਲਦੇ ਆਂ, ਨਾਲੇ ਚਾਹ ਪੀਂਦੇ ਆਂ।
ਚਲੋ ਭੈਣ ਜੀ।
ਊਂ ਤਾਂ ਕਹਿੰਦੇ ਨੇ ਸਦੇਹਾ ਜਾਣਾ ਸਦੇਹਾ ਜਾਣਾ, ਹੁਣ ਅੰਦਰੋਂ ਨਹੀਂ ਨਿਕਲਦੇ ਵੀ ਵਗ ਜਾਓ ਟਾਈਮ ਨਾਲ। ਕਿਹੜੇ ਵੇਲੇ ਦੇ ਲੱਗੇ ਨੇ ਤਿਆਰ ਹੋਣ, ਹਜੇ ਤੱਕ ਤਿਆਰ ਨਹੀਂ ਹੋਏ। ਐਵੇਂ ਮਾੜੀ ਜੀ ਗੱਲ ਤੋਂ ਅਗਲੀ ਨੇ ਬਹਾਨਾ ਭਾਲ ਲੈਣਾ।
ਮੰਮੀ, ਮੈਂ ਤਾਂ ਤਿਆਰ ਹੀ ਆ, ਉਹ ਤਾਂ ਉਹੀ ਟਾਈਮ ਲਾਈ ਜਾਂਦੀ ਆ ਹਜੇ। ਮੈਨੂੰ ਵੀ ਆਇਆ ਚੱਲ ਸੁਨੇਹਾ ਬਾਗ ਜੀ ਇਹ ਬੰਦਾ।
ਮੈਂ ਤਾਂ ਪੁੱਤ ਤਾਂ ਕਹਿਨੀ ਆ ਵੀ ਲੇਟ ਨਾ ਹੋਇਓ, ਬਿੰਦ ਪਹਿਲਾਂ ਹੀ ਵਗ ਜਾਓ।
ਹੋਰ ਮੰਮੀ, ਮੈਨੂੰ ਵੀ ਆਇਆ ਵੀ ਭੂਆ ਨੇ ਕਿਹਾ ਵੀ ਮਿਲਣੀ ਕਰਾਉਣੀ ਆ, ਵੀ ਅਸੀਂ ਪਹਿਲਾਂ ਵਗ ਜਾਈਏ, ਕਿਤੇ ਉੱਥੇ ਬਰਾਤ ਆ ਜੇ ਫਿਰ ਮਗਰੋਂ ਜਾ ਕੇ ਕੀ ਕਰਨਾ।
ਨਾ ਨਾ ਪੁੱਤ, ਪਹਿਲਾਂ ਹੀ ਠੀਕ ਹੈ।
ਹੁਣ ਇਹ ਵੀ ਅੰਦਰੋਂ ਨਿਕਲੇ ਫੇਰ ਹੀ ਆ।
ਬੁਲਾ ਲਾ ਨਾ ਤੂੰ, ਕੱਢ ਲਿਆ ਕਿ ਮਾੜਾ ਜਿਹਾ ਛੇਤੀ ਆ ਜਾ, ਫਿਰ ਬਾਹਲਾ ਲੇਟ ਹੋ ਜਾਂਗੇ।
ਆ ਗਈ ਮੰਮੀ, ਆ ਗਈ। ਤੁਸੀਂ ਤਾਂ ਉਹੀ ਕਾਹਲੀ ਕਰੀ ਜਾਂਦੇ ਹੋ। ਹਜੇ 9 ਵਜੇ ਨੇ, 11 ਵਜੇ ਤੋਂ ਪਹਿਲਾਂ ਬਰਾਤ ਨਹੀਂ ਆਉਂਦੀ।
ਪੁੱਤ, ਕੋਈ ਸੁੱਖਿਆ ਤਾਂ ਨਹੀਂ ਹੈਗਾ ਵੀ 11 ਵਜੇ ਹੀ ਆਊਗੀ, ਬਰਾਤ ਪਹਿਲਾਂ ਵੀ ਆ ਸਕਦੀ ਹੈ। ਤੁਸੀਂ ਬਿੰਦ ਪਹਿਲਾਂ ਵਗ ਜਾਓ।
ਮੰਮੀ, ਤਿਆਰ ਹੋ ਗਏ, ਬਸ ਹੁਣ ਜਾਣੇ ਹੀ ਆ, 10 ਮਿੰਟ ਦਾ ਰਾਹ ਹੈ, ਹੁਣ ਪਹੁੰਚ ਜਾਂਗੇ।
ਮੈਂ ਵੀ ਤਾਂ ਕਹਿਨੀ ਆ ਪੁੱਤ ਵੀ ਅੱਜ ਦਾ ਕਾਰਜ ਹੈ, ਸੁੱਖ ਸਾਂਦ ਨਾਲ ਨਿਬੜ ਜੇ, ਐਵੇਂ ਕਾਹਨੂੰ ਕਿਸੇ ਤੋਂ ਕਹਾਉਣਾ।
ਮੰਮੀ, ਗੱਲ ਤਾਂ ਤੁਹਾਡੀ ਠੀਕ ਹੈ, ਬਸ ਹੁਣ ਅਸੀਂ ਜਾਣੇ ਆ, ਟਾਈਮ ਨਾਲ ਹੀ ਪਹੁੰਚ ਜਾਂਗੇ, ਲੇਟ ਨਹੀਂ ਹੁੰਦੇ, ਫਿਕਰ ਨਾ ਕਰੋ।
ਉਹ ਚੱਲ ਹੁਣ ਗੱਲਾਂ 'ਚ ਟਾਈਮ ਨਾ ਖਰਾਬ ਕਰ, ਚੱਲ ਚੱਲੀਏ, ਛੇਤੀ ਕਰ।
ਚੱਲ ਪੁੱਤ, ਧਿਆਨ ਨਾਲ ਜਾਇਓ ਹੁਣ।
ਠੀਕ ਹੈ ਮੰਮੀ।
ਲੈ, ਅੱਜ ਤਾਂ ਐਡਾ ਵੱਡਾ ਦਿਨ ਹੋ ਗਿਆ ਨਾ, ਮਸਾਂ ਹੀ ਲੰਘਿਆ ਕੱਲੀ ਦਾ। ਕੱਲ ਤਾਂ ਰਣਜੀਤ ਆ ਗਈ ਸੀ, ਪਤਾ ਹੀ ਨਹੀਂ ਲੱਗਿਆ ਕਦੋਂ ਦਿਨ ਲੰਘ ਗਿਆ। ਏ ਲੈ, ਉਹਦੇ ਵੀ ਰਿਸ਼ਤੇਦਾਰਾਂ ਨੇ ਅੱਜ ਹੀ ਆਉਣਾ ਸੀਗਾ, ਨਹੀਂ ਚੰਗਾ ਭਲਾ ਮੇਰੇ ਕੋਲੇ ਆ ਜਾਂਦੀ, ਗੱਲਾਂ ਬਾਤਾਂ ਕਰਦੇ ਰਹਿੰਦੇ, ਟਾਈਮ ਪਾਸ ਹੋ ਜਾਂਦਾ। ਕੱਲਿਆਂ ਨੂੰ ਤਾਂ ਘਰ ਖਾਣ ਨੂੰ ਆਉਂਦਾ। ਲੈ, ਅਜੇ ਤੱਕ ਇਹ ਵੀ ਨਹੀਂ ਆਏ, ਹੁਣ ਤਾਂ ਬਰਾਤ ਵੀ ਮੁੜ ਗਈ ਹੋਊਗੀ। ਚੱਲ ਜਦੋਂ ਮਰਜ਼ੀ ਆਉਣ, ਮੈਂ ਤਾਂ ਬਿੰਦ ਆਰਾਮ ਕਰ ਲਾ। ਕੀ ਗੱਲ ਪੁੱਤ, ਹੈਪੀ ਚੁੱਪ ਕਰਕੇ ਜੇ ਲੰਘ ਗਿਆ, ਨਾਲੇ ਤੂੰ ਚੁੱਪ ਕਰੀ ਖੜੀ ਐ, ਕੀ ਗੱਲ ਹੋ ਗਈ?
ਕੀ ਦੱਸਾਂ ਮੰਮੀ, ਸਾਡੇ ਨਾਲ ਤਾਂ ਅੱਜ ਬਹੁਤ ਬੁਰੀ ਬਣੀ, ਜਿਹੜੀ ਅਸੀਂ ਕਦੇ ਸੋਚੀ ਵੀ ਨਹੀਂ ਸੀ।
ਨਾ ਇਹ ਜਿਹਾ ਕੀ ਹੋ ਗਿਆ? ਕਿਤੇ ਹੈਪੀ ਦੀ ਕਿਸੇ ਨਾਲ ਲੜਾਈ ਲੜੂਈ ਤਾਂ ਨਹੀਂ ਹੋ ਗਈ?
ਨਾ ਮੰਮੀ, ਲੜਾਈ ਕਾਹਨੂੰ ਹੋਈ ਐ, ਸਿਆਪਾ ਤਾਂ ਸਾਰਾ ਮਿਲਣੀ ਦਾ ਹੈ, ਜਿਹੜੀ ਭੂਆ ਨੇ ਕਰਾਈ ਨਹੀਂ।
ਹੈਂ, ਮਿਲਣੀ ਨਹੀਂ ਕਰਾਈ? ਇਹ ਤਾਂ ਬਹੁਤ ਮਾੜੀ ਗੱਲ ਹੈ। ਆਪ ਹੀ ਤਾਂ ਉਹ ਕਹਿ ਕੇ ਗਈ ਸੀ ਵੀ ਮੈਂ ਹੈਪੀ ਦੀ ਮਿਲਣੀ ਕਰਾਉਂਗੀ।
ਮੰਮੀ, ਕਹਿ ਕੇ ਤਾਂ ਉਹ ਆਪ ਹੀ ਗਈ ਸੀਗੀ, ਪਰ ਹੁਣ ਕੀ ਕਰੀਏ ਜਦੋਂ ਉਹਨੇ ਕਰਾਈ ਨਹੀਂ, ਹੁਣ ਧੱਕੇ ਨਾਲ ਥੋੜੀ ਖੜ ਜਾਂਦੇ।
ਨਾ ਜੇ ਹੈਪੀ ਦੀ ਨਹੀਂ ਕਰਾਈ ਤੇ ਮਾਮੇ ਦੀ ਜਗ੍ਹਾ ਤੇ ਕੋਈ ਹੋਰ ਤਾਂ ਖੜਾਇਆ ਹੀ ਹੋਊਗਾ, ਕਿ ਕਿਸੇ ਦੀ ਕਰਾਈ ਹੋਈ ਨਹੀਂ ਉਹਨੇ?
ਮੰਮੀ, ਮਿਲਣੀ ਤਾਂ ਕਰਾਈ ਆ ਉਹਨੇ, ਇਹਨਾਂ ਨਾਲ ਨਹੀਂ ਕਰਾਈ, ਉੱਥੇ ਕੋਈ ਹੋਰ ਹੀ ਮਾਮਾ ਖੜਾਤਾ, ਕਹਿੰਦੀ ਇਹ ਮੇਰਾ ਮੂੰਹ ਬੋਲਿਆ ਭਰਾ ਹੈ।
ਨਾ ਅੱਜ ਮਿਲਣੀ ਵੇਲੇ ਤਾਂ ਉਹਨੂੰ ਮੂੰਹ ਬੋਲਿਆ ਭਰਾ ਦਿਸ ਗਿਆ, ਫਿਰ ਨਾਨਕ ਛੱਕ ਵੀ ਉਹ ਤੋਂ ਭਰਾ ਲੈਂਦੀ, ਹੈਪੀ ਨੂੰ ਕਿਉਂ ਔਖਾ ਕੀਤਾ? ਨਾ ਉਦੋਂ ਨਹੀਂ ਸੀ ਉਹਨੂੰ ਦੀਂਦਾ ਵੀ ਮੇਰੇ ਮੂੰਹ ਬੋਲੇ ਭਰਾ ਨੂੰ ਹੀ ਕਹਿਦਾ ਮੈਂ ਨਾਨਕ ਛੱਕ ਭਰ ਦੂਗਾ, ਉਦੋਂ ਨਹੀਂ ਦਿਸਿਆ ਉਹਨੂੰ।
ਮੰਮੀ, ਆ ਜਿਹੜੇ ਮੂੰਹ ਬੋਲੇ ਭਰਾ ਹੁੰਦੇ ਨੇ ਨਾ, ਇਹ ਨਾਨਕ ਸ਼ੱਕ ਭਰਨ ਨੂੰ ਨਹੀਂ ਹੁੰਦੇ, ਇਹ ਤਾਂ ਮਿਲਣੀਆਂ ਵੇਲੇ ਮੂਹਰੇ ਕਰਨ ਨੂੰ ਹੁੰਦੇ ਨੇ। ਆ ਨਾਨਕ ਸ਼ੱਕਾਂ ਭਰਨ ਵਾਸਤੇ, ਵਿਆਹਾਂ ਤੇ ਖਰਚੇ ਕਰਨ ਵਾਸਤੇ ਤਾਂ ਸਾਡੇ ਵਰਗੇ ਹੁੰਦੇ ਨੇ, ਜਿਨ੍ਹਾਂ ਨੂੰ ਇਹ ਮਜਬੂਰ ਕਰਦੀਆਂ ਨੇ।
ਹਾਂ ਪੁੱਤ, ਤੂੰ ਸਹੀ ਕਹਿਨੀ ਐ, ਦੁਨੀਆ 'ਚ ਅੱਜ ਕੱਲ ਇਹੋ ਜਿਹਾ ਹੀ ਕੁਝ ਚੱਲਦਾ।
ਇਹ ਜਿਹੀਆਂ ਜਿਹੜੀਆਂ ਭੂਆ ਹੁੰਦੀਆਂ ਨੇ ਨਾ ਲਾਲਚੀ, ਉਹਨਾਂ ਨੂੰ ਆਪਦੇ ਪੇਕਿਆਂ ਨਾਲ ਪਿਆਰ ਨਹੀਂ ਹੁੰਦਾ, ਇਹਨਾਂ ਦਾ ਤਾਂ ਵਰਤ ਵਰਤਾਵਾ ਹੋਰ ਹੀ ਕਿਤੇ ਹੁੰਦਾ ਹੈ। ਮੰਮੀ, ਸਾਡਾ ਤਾਂ ਸਵੇਰ ਦਾ ਹੀ ਮੂਡ ਖਰਾਬ ਹੈ। ਇਹ ਤਾਂ ਸਵੇਰ ਹੀ ਮੁੜ ਕੇ ਆਉਣ ਲੱਗੇ ਸੀ, ਕਹਿੰਦੇ ਮੈਂ ਨਹੀਂ ਵਿਆਹ 'ਚ ਰਹਿੰਦਾ। ਮੈਂ ਤਾਂ ਮਸਾਂ ਮਿੰਤਾ ਕਰਕੇ ਇਹਨਾਂ ਨੂੰ ਰੱਖਿਆ, ਮੈਂ ਕਿਹਾ ਐਵੇਂ ਸਰੀਕੇ ਵਾਲੇ ਗੱਲਾਂ ਬਣਾਉਣਗੇ ਵੀ ਇਹਦੇ ਪੇਕੇ ਇਹਦਾ ਵਿਆਹ ਖਰਾਬ ਕਰ ਗਏ।
ਨਾ ਨਾ, ਐ ਧੀ ਧਿਆਣੀ ਦਾ ਵਿਆਹ ਛੱਡ ਕੇ ਨਾ ਆਉਂਦੇ ਚੰਗੇ ਨਹੀਂ ਲੱਗਦੇ।
ਹਾਂ ਮੰਮੀ, ਇਹੀ ਤਾਂ ਮੈਂ ਸੋਚਿਆ ਸੀ, ਤਾਂ ਹੀ ਤਾਂ ਅਸੀਂ ਆਏ ਨਹੀਂ। ਹੁਣ ਸਾਰਾ ਕਾਰਜ ਨਿਬੇੜ ਕੇ ਫੇਰ ਆਏ ਆ।
ਉਹ ਚਾਹੇ ਕੁਛ ਵੀ ਹੈ, ਪਰ ਭੂਆ ਤੁਹਾਡੀ ਨੇ ਨਾ ਬਹੁਤ ਗਲਤ ਗੱਲ ਕੀਤੀ ਹੈ, ਜਿਹੜਾ ਤੁਹਾਡਾ ਮਾਣ ਨਹੀਂ ਰੱਖਿਆ। ਕੱਲ ਤੁਹਾਡੀ ਰਣਜੀਤ ਆਂਟੀ ਆਈ ਸੀਗੀ, ਉਹਨੇ ਜਿਹੜੀਆਂ ਗੱਲਾਂ ਮੈਨੂੰ ਦੱਸੀਆਂ ਨੇ ਨਾ, ਉਹ ਸਭ ਸੱਚ ਨੇ। ਮੈਂ ਤਾਂ ਤੁਹਾਨੂੰ ਜਾਣ ਕੇ ਨਹੀਂ ਦੱਸਿਆ ਵੀ ਇਹਨਾਂ ਤੇ ਵਿਆਹ 'ਚ ਟੈਨਸ਼ਨ ਪਊਗੀ। ਮੈਂ ਸੋਚਿਆ ਕਾਹਨੂੰ ਜਵਾਕਾਂ ਦਾ ਕਾਰਜ ਖਰਾਬ ਕਰਨਾ ਹੈ, ਫੇਰ ਦੱਸ ਦੂੰਗੀ, ਵਿਆਹ ਵੂਹ ਦਾ ਨਿਬੜ ਜੂਗਾ ਜਦੋਂ।
ਪਰ ਮੰਮੀ, ਤੁਹਾਨੂੰ ਇਹ ਜਿਹਾ ਕੀ ਕਹਿ ਕੇ ਗਈ ਹੈ ਰਣਜੀਤ ਆਂਟੀ? ਨਾਲੇ ਭੂਆ ਉਹਨੂੰ ਕਦੋਂ ਮਿਲੀ?
ਇਹ ਨਹੀਂ ਮੈਨੂੰ ਪਤਾ ਵੀ ਇਹਨੂੰ ਕਿੱਥੇ ਮਿਲੀ ਹੈ, ਇਹਦੇ ਨਾਲ ਗੱਲਾਂ ਹੋਈਆਂ ਨੇ, ਆ ਜ਼ਮੀਨ ਦੀ ਗੱਲ ਵੀ ਛਿੜੀ ਹੈ।
ਲੈ ਮੰਮੀ, ਤੁਸੀਂ ਜ਼ਮੀਨ ਦੀ ਨਾ ਕੋਈ ਟੈਨਸ਼ਨ ਲਓ, ਆ ਬਸ ਇੱਕ ਦੋ ਦਿਨਾਂ ਨੂੰ ਨਾ ਅਸੀਂ ਭੂਆ ਨੂੰ ਕਹਿ ਹੀ ਦੇਣਾ ਹੈ। ਜਿਵੇਂ ਨਾਨਕ ਸ਼ੱਕ ਵੇਲੇ ਉਹ ਕੋਰੀ ਹੋਈ ਸੀ ਨਾ, ਹੁਣ ਅਸੀਂ ਹੋ ਜਾਂਗੇ, ਕਹਾਂਗੇ ਭੂਆ ਲਵਾ ਸਾਡੇ ਨਾਂ।
ਤੂੰ ਭੂਆ ਨੂੰ ਐਵੇਂ ਨਾ ਸਮਝ, ਉਹਨੇ ਕੱਚੀਆਂ ਗੋਲੀਆਂ ਨਹੀਂ ਖੇਡੀਆਂ, ਬਹੁਤ ਚਲਾਕ ਹੈ ਉਹ।
ਕੋਈ ਨਾ ਮੰਮੀ, ਭੂਆ ਨੂੰ ਹੋ ਜਾਣ ਦੋ ਵਿਆਹ ਤੋਂ ਵਿਹਲੀ, ਫਿਰ ਕੋਠੀ ਝਾੜ ਲੈ ਕੇ ਤਾਂ ਆਊਗੀ, ਉਦਣ ਮੈਂ ਛੇੜ ਲੂੰ ਗੱਲ। ਜੇ ਨਾ ਆਈ ਫਿਰ ਅਸੀਂ ਦੋਨੇ ਜੀ ਉੱਥੇ ਵੱਜਾਂਗੇ।
ਤੁਸੀਂ ਚਾਹੇ ਗੱਲ ਛੇੜੋ ਨਾ ਛੇੜੋ, ਪਰ ਤੇਰੀ ਆਂਟੀ ਦੀਆਂ ਗੱਲਾਂ ਨੇ ਤਾਂ ਮੈਨੂੰ ਪੂਰਾ ਡਰਾਤਾ। ਤੇਰੀ ਭੂਆ ਉਹਨੂੰ ਕਹਿ ਕੇ ਗਈ ਐ, ਜ਼ਮੀਨ ਦਾ ਤਾਂ ਕਹਿੰਦੀ ਬਾਅਦ ਚ ਹੀ ਦੇਖਾਂਗੇ। ਇਹਦਾ ਮਤਲਬ ਤਾਂ ਇਹੀ ਹੋਇਆ ਵੀ ਉਹ ਜ਼ਮੀਨ ਤੁਹਾਨੂੰ ਦਿੰਦੀ ਨਹੀਂ। ਆ ਨਾਨਕ ਛੱਕਾ ਭਰੀਆਂ ਤਾਂ ਤੁਹਾਡੀਆਂ ਬੇਕਾਰ ਗਈਆਂ।